ਉਦਘਾਟਨ ਕੀਤਾ ਗਿਆ।
ਅੱਜ ਮਾਰਕੀਟ ਕਮੇਟੀ ਕਾਦੀਆਂ ਦੀਆਂ ਜਿਹੜੀਆਂ ਤਿੰਨ ਪ੍ਰਮੁੱਖ ਸੜਕਾਂ ਨੇ, ਅੱਜ ਉਹਨਾਂ ਦਾ ਉਦਘਾਟਨ ਜਿਹੜਾ ਕੀਤਾ ਗਿਆ। ਅੱਜ ਜਿਹੜੀ ਇਹ ਵਾਰਡ ਸਿਵਲ ਲਾਈਨ ਵਾਲੀ ਰੋਡ ਆ, ਜਿਹੜੀ ਕਿ ਬਸਰਾਵਾਂ ਨੂੰ ਜਾਂਦੀ ਤਕਰੀਬਨ ਦੋ ਕਿਲੋਮੀਟਰ, ਇੱਕ ਉਹਦਾ ਨੀਂਹ ਪੱਥਰ ਰੱਖਿਆ ਗਿਆ। ਦੂਸਰਾ ਜਿਹੜੀ ਪਿੰਡ ਭਗਤੂਪੁਰਾ ਦੇ ਵਿੱਚੋਂ ਦੀ ਰਜਾਦਾ ਰੋਡ ਜਿਹੜੀ ਆ, ਪਿੰਡ ਭਗਤੂਪੁਰਾ ਤੋਂ ਲੰਘ ਕੇ ਰਾਮਪੁਰ ਤੱਕ ਜਾਂਦੀ ਆ, ਉਹਦਾ ਰਿਪੇਅਰ ਦਾ ਰੱਖਿਆ। ਔਰ ਤੀਸਰੀ ਅ, ਜਿਹੜੀ ਪਿੰਡ ਕੂੰਟ ਦੀ ਰੋਡ ਆ, ਉਹਦਾ ਨੀਂਹ ਪੱਥਰ ਰੱਖਿਆ ਗਿਆ। ਜੇ ਮੈਂ ਸਮੁੱਚਤਾ 'ਚ ਦੱਸਾਂ ਤੇ ਮਾਰਕੀਟ ਕਮੇਟੀ ਕਾਦੀਆਂ ਦਾ ਸਤਾਰਾਂ ਕਰੋੜ ਰੁਪਇਆ ਜਿਹੜਾ ਵਾ ਉਹ ਸੜਕਾਂ ਦੀ ਰਿਪੇਅਰ ਦਾ ਮਨਜ਼ੂਰ ਹੋਇਆ। ਪਿਛਲੇ ਦਸ ਬਾਰਾਂ ਸਾਲ ਤੋਂ ਇੱਕ ਵੀ ਸੜਕ ਜਿਹੜੀ ਆ ਵਿਧਾਨ ਸਭਾ ਹਲਕਾ ਕਾਦੀਆਂ ਦੀ ਉਹ ਰਿਪੇਅਰ ਨਹੀਂ ਹੋਈ। ਸੋ ਇੱਕ ਇੱਕ ਕਰਕੇ ਅਸੀਂ ਹੁਣ ਸਾਰੀਆਂ ਹੀ ਸੜਕਾਂ ਦੀ ਜਿਹੜੀ ਆ ਉਹ ਰਿਪੇਅਰ ਕਰ ਰਹੇ ਹਾਂ ਔਰ ਵਧੀਆ ਢੰਗ ਦੇ ਨਾਲ ਸ਼ਹਿਰ ਦੀ ਜਿਹੜੀ ਓਵਰਆਲ ਡਿਵੈਲਪਮੈਂਟ ਜਿਹੜੀ ਆ ਉਹ ਕੀਤੀ ਜਾ ਰਹੀ।
ਸਰ, ਜਿਮਨੀ ਚੋਣ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਸਾਰੀਆਂ ਪਾਰਟੀਆਂ ਕਹਿ ਰਹੀਆਂ ਕਿ ਆਪਣੀ ਜਿੱਤ ਵੱਲੋਂ ਦਾਅਵੇਦਾਰੀ ਠੋਕ ਰਹੀਆਂ, ਆਮ ਪਾਰਟੀ ਕਿਵੇਂ?
ਅ, ਮੈਂ ਵੀ ਤਰਨਤਾਰਨ ਜਾ ਕੇ ਆਇਆ ਵਾਂ ਔਰ ਜੋ ਮੈਂ ਉੱਥੇ ਹਾਲਾਤ ਵੇਖੇ ਆ, ਆਮ ਲੋਕਾਂ ਨੂੰ ਵੀ ਮੈਂ ਪੁੱਛ ਕੇ ਵੇਖਿਆ ਤੇ ਇੱਕ ਤਰਫਾ ਹਾਲਾਤ ਜਿਹੜੇ ਆ, ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਹਰਮੀਤ ਸਿੰਘ ਸੰਧੂ ਜੀ, ਜਿਹੜੇ ਕਿ ਅ, ਤਿੰਨ ਵਾਰ ਦੇ ਵਿਧਾਇਕ ਨੇ, ਬੜੇ ਐਕਸਪੀਰੀਅੰਸਡ ਨੇ ਔਰ ਆਪਣੇ ਟੈਨਿਓਰ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਕੰਮ ਜਿਹੜੇ ਆ ਸ਼ਹਿਰ ਦੇ ਇਲਾਕੇ ਦੇ ਉਹ ਸਵਾਰੇ ਆ ਤੇ ਲੋਕ ਦੁਬਾਰਾ ਬੜੇ ਅ, ਤਤਪਰ ਨੇ ਕਿ ਉਹਨਾਂ ਨੂੰ ਦੁਬਾਰਾ ਮੌਕਾ ਜਿਹੜਾ ਉਹ ਦਿੱਤਾ ਜਾਵੇ। ਔਰ ਮੈਨੂੰ ਤੇ ਕਿਸੇ ਵੀ ਪਾਰਟੀ ਨਾਲ ਮੁਕਾਬਲਾ ਆਮ ਆਦਮੀ ਪਾਰਟੀ ਦਾ ਨਹੀਂ ਜਾਪ ਰਿਹਾ। ਇਸ ਵੇਲੇ ਇੱਕ ਤਰਫਾ ਮਾਹੌਲ ਜਿਹੜਾ ਵਾ ਉਹ ਤਰਨਤਾਰਨ ਦੀ ਸੀਟ ਤੇ ਬਣਿਆ ਹੋਇਆ।
ਔਰ ਗੈਂਗਸਟਰ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ? ਉਹਨਾਂ ਲੋਕਾਂ ਨੂੰ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਗੈਂਗਸਟਰ ਬਹੁਤ ਬੜਾ ਐਕਟਿਵ।
ਕਿਰਾਇਆ ਦਿੱਤਾ ਜਾਂਦਾ ਕੰਟਰੋਲ।
ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਗੈਂਗਸਟਰ ਨੇ, ਇਹ ਪਿਛਲੀ ਜਿਹੜੀ ਖਾਸ ਕਰਕੇ ਸਰਕਾਰ ਰਹੀ ਕਾਂਗਰਸ ਦੀ, ਇਹ ਉਹਦੇ ਪੈਦਾਇਸ਼ ਨੇ। ਔਰ ਅੱਜ ਵੀ ਜੇ ਮਾਹੌਲ ਖਰਾਬ ਕੀਤਾ ਜਾ ਰਿਹਾ ਤਾਂ ਜਿਹੜੀ ਕਾਂਗਰਸ ਵਾਲਿਆਂ ਦੀ ਸ਼ਹਿ ਤੇ ਜਿਹੜਾ ਵਾ ਇਹ ਆਪਣਾ ਗਲਤ ਸਮਾਜਿਕ ਜਿਹੜੇ ਆ ਕੰਮ ਕਰ ਰਹੇ ਆ, ਔਰ ਜਿਹਦੇ ਕਰਕੇ ਲਾਅ ਐਂਡ ਆਰਡਰ ਜਿਹੜਾ ਵਾ ਖਰਾਬ ਹੋ ਰਿਹਾ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਚੱਲ ਰਹੀ ਆ, ਉਹ ਇਹਨਾਂ ਨੂੰ ਠੱਲ ਪਾਉਣ ਲਈ ਜਿਹੜਾ ਬਿਲਕੁਲ ਤਤਪਰ ਆ। ਖਾਸ ਕਰਕੇ ਜਿਹੜਾ ਨਸ਼ਿਆਂ ਦੇ ਖਿਲਾਫ ਅਸੀਂ ਕਾਰਵਾਈਆਂ ਕੀਤੀਆਂ ਨੇ, ਇਹ ਉਹਦੇ ਜਿਹੜੇ ਆ ਉਹਦੇ ਜਿਹੜੇ ਇਫੈਕਟ ਆ, ਕਿਉਂਕਿ ਜੇ ਐਕਸ਼ਨ ਹੁੰਦਾ ਤਾਂ ਉਹਦਾ ਰਿਐਕਸ਼ਨ ਹੁੰਦਾ। ਸੋ ਜਿਹੜਾ ਨਸ਼ਿਆਂ ਦੇ ਖਿਲਾਫ ਸਰਕਾਰ ਨੇ ਬੜਾ ਵੱਡੀ ਮੁਹਿੰਮ ਵਿੱਢੀ ਸੀ, ਬਹੁਤ ਹਾਲ ਤੱਕ ਜਿਹੜੀ ਆ ਨਸ਼ਿਆਂ ਨੂੰ ਠੱਲ ਪਾਈ ਸੀਗੀ, ਇਹ ਉਹਦੇ ਕਰਕੇ ਸਾਰਾ ਜਿਹੜੇ ਆ ਉਹਦੇ ਇਫੈਕਟ ਆ ਰਹੇ ਆ। ਪਰ ਪੰਜਾਬ ਸਰਕਾਰ ਜਿਹੜੀ ਆ ਉਹ ਪੂਰੀ ਤਤਪਰ ਆ ਔਰ ਵਧੀਆ ਢੰਗ ਦੇ ਨਾਲ ਸਾਰਾ ਲਾਅ ਐਂਡ ਆਰਡਰ ਕੰਟਰੋਲ ਕੀਤਾ ਜਾਊਗਾ। ਡੀਜੀਪੀ ਸਾਹਿਬ ਆਪ ਇਹਦੀ ਜਿਹੜੀ ਮੋਨੀਟਰਿੰਗ ਆ ਉਹ ਕਰ ਰਹੇ ਆ, ਉਹ ਬਟਾਲਾ ਵਿਖੇ ਵੀ ਪਰਸੋਂ ਹੋ ਕੇ ਗਏ ਆ ਔਰ ਵਧੀਆ ਢੰਗ ਨਾਲ ਇਹ ਸਾਰਾ ਜਿਹੜਾ ਵਾ ਇਹਨੂੰ ਕੰਟਰੋਲ ਕਰ ਲਿਆ ਜਾਏ।
ਗੱਲ ਕਰੀਏ ਤਾਂ ਕਾਦੀਆਂ ਸ਼ਹਿਰ ਵਿੱਚ ਪਖਾਨਿਆਂ ਦੀ ਇੱਕ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਲੋਕਾਂ ਨੂੰ, ਪਿੰਡਾਂ ਵਿੱਚੋਂ ਆਉਂਦੇ ਰਹਿੰਦੇ ਆ। ਇਹ ਕਦੋਂ ਬਣੇਗਾ? ਲੋਕ ਕਹਿੰਦੇ ਕੁਛ ਤੋਂ
ਵੇਖੋ ਕਿੱਡੀ ਮੰਦਭਾਗੀ ਗੱਲ ਆ ਕਿ ਐਡੇ ਵੱਡੇ ਮਿਨਿਸਟਰਾਂ ਦਾ ਸ਼ਹਿਰ ਹੋਵੇ ਕਾਦੀਆਂ ਤੇ ਪਖਾਨਿਆਂ ਦੀਆਂ ਸਾਨੂੰ ਗੱਲਾਂ ਕਰਨੀਆਂ ਪੈਣ, ਬੜੀ ਮੰਦਭਾਗੀ ਗੱਲ ਆ। ਚਲੋ ਤੁਸੀਂ ਮੇਰੇ ਨੋਟਿਸ 'ਚ ਲਿਆ ਦਿੱਤੀ ਆ, ਇਹ ਅਸੀਂ ਜਲਦੀ ਬਣਾ ਦਿਆਂਗੇ। ਸਾਨੂੰ ਪ੍ਰੋਬਲਮ ਕਿਉਂ ਆ ਰਹੀ ਆ? ਕਿਉਂਕਿ ਜਿਹੜੀ ਕਮੇਟੀ ਆ ਉਹ ਕਾਂਗਰਸ ਦੀ ਆ, ਅਸੀਂ ਕੋਈ ਵੀ ਕੰਮ ਕਰਨ ਲੱਗਦੇ ਆ ਤੇ ਉਹ ਅੜਿੱਕਾ ਪਾ ਦਿੰਦੇ ਆ। ਮੈਂ ਇੱਥੇ ਸੀਵਰੇਜ ਵੀ ਪਾਉਣਾ ਚਾਹੁੰਦਾ ਸੀਗਾ, ਮੈਂ ਇੱਥੇ ਵਾਟਰ ਟਰੀਟਮੈਂਟ ਪਲਾਂਟ ਵੀ ਲਾਉਣਾ ਚਾਹੁੰਦਾ, ਮੈਂ ਇੱਥੇ ਇੱਕ ਟੈਂਕੀ ਜਿਹੜੀ ਨਵੀਂ ਆ ਤਕਰੀਬਨ ਸਾਢੇ ਨੌ ਕਰੋੜ ਰੁਪਏ ਦੀ ਜਿਹੜੀ ਲਾਗਤ ਨਾਲ ਜਿਹੜਾ ਵਾ ਉਹ ਕੰਮ ਕੀਤਾ ਜਾਣਾ ਵਾ ਔਰ ਉਹ ਮਨਜ਼ੂਰ ਹੋ ਚੁੱਕਿਆ, ਟੈਂਡਰ ਅਲਾਟ ਹੋ ਚੁੱਕਿਆ। ਸਿਰਫ ਜਿਹੜਾ ਸਮਾਨ ਉਹਦਾ ਉਹ ਲੈ ਕੇ ਤੇ ਸਾਢੇ ਨੌ ਕਰੋੜ ਰੁਪਇਆ ਦਾ ਨਵਾਂ ਟੈਂਕੀ ਦਾ ਕੰਮ ਜਿਹੜਾ ਉਹ ਮਨਜ਼ੂਰ ਹੋਇਆ। ਤਕਰੀਬਨ ਸਾਢੇ ਪੰਦਰਾਂ ਕਿਲੋਮੀਟਰ ਕਾਦੀਆਂ ਸ਼ਹਿਰ ਦੇ ਵਿੱਚ ਨਵੀਆਂ ਪਾਈਪਲਾਈਨ ਤੇ ਟੂਟੀਆਂ ਜਿਹੜੀਆਂ ਉਹ ਲਾ ਕੇ ਤੇ।